ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ umeed ਦੇ ਨਾਲ। ਸੋ ਇਸ ਟਾਈਮ ਅਸੀਂ ਹਰਿਆਣੇ ਦੇ ਵਿੱਚ ਮੌਜੂਦ ਆਂਗੇ। ਹੰਸਡਹਿਰ ਪਿੰਡ ਹੈਗਾ ਇਹ, ਜਿੱਥੇ ਅਸੀਂ ਇਸ ਟਾਈਮ ਪਹੁੰਚੇ ਹੋਏ ਆਂਗੇ। ਤੇ ਕੱਲ ਜਿਹੜਾ ਕਿਸਾਨ ਆਗੂਆਂ ਨੇ ਦੱਸਿਆ ਸੀ ਕਿ ਜਿਹੜਾ ਖਨੌਰੀ ਮੋਰਚਾ ਲੱਗਿਆ ਹੋਇਆ ਕਿਸਾਨਾਂ ਦਾ, ਉਸ ਦੇ ਆਲੇ ਦੁਆਲੇ ਜਿਹੜੀ ਹਰਿਆਣਾ ਦੇ ਵੱਲੋਂ ਤੇ ਕੇਂਦਰ ਸਰਕਾਰ ਦੇ ਵੱਲੋਂ ਜਿਹੜੀ ਵੱਡੀ ਤਾਦਾਦ ਦੇ ਵਿੱਚ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਜਿਹੜੀ ਉਹ ਫੋਰਸ ਬਿਠਾ ਦਿੱਤੀ ਗਈ ਹੈ। ਅਸੀਂ ਇਹੀ ਚੀਜ਼ ਜਿਹੜਾ ਦਿਖਾਉਣ ਦੇ ਲਈ ਤੁਹਾਨੂੰ ਇਸ ਹੰਸਡਹਿਰ ਪਿੰਡ ਦੇ ਵਿੱਚ ਪਹੁੰਚਾਂਗੇ। ਉਰੋਂ ਤਕਰੀਬਨ 1.5 ਤੋਂ 2 ਕਿਲੋਮੀਟਰ ਦੀ ਦੂਰੀ ਦੇ ਉੱਪਰ ਜਿਹੜਾ ਖਨੌਰੀ ਕਿਸਾਨਾਂ ਦਾ ਮੋਰਚਾ ਪਿਛਲੇ 10 ਮਹੀਨਿਆਂ ਤੋਂ ਲਗਾਤਾਰ ਚੱਲ ਰਿਹਾ ਹੈਗਾ। ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਤੁਸੀਂ ਜਿਹੜਾ ਇੱਕ ਮੰਦਿਰ ਦੇਖ ਰਹੇ ਹੋਵੋਗੇ, ਜਿਸ ਨੂੰ ਉਰੇ ਤੀਰਥ ਸਥਾਨ ਕਿਹਾ ਜਾਂਦਾ ਹੈਗਾ। ਸੋ ਇਹ ਮੰਦਿਰ ਦੇ ਵਿੱਚ ਜਿਹੜਾ ਭਾਰੀ ਗਿਣਤੀ ਦੇ ਵਿੱਚ ਹਰਿਆਣਾ ਦੇ ਵੱਲੋਂ ਜਿਹੜਾ ਭਾਰੀ ਫੋਰਸ ਬਲ ਜਿਹੜਾ ਉਹ ਤਾਇਨਾਤ ਕੀਤਾ ਹੋਇਆ ਹੈਗਾ। ਅੰਦਰ ਵੱਡੇ ਪੱਧਰ ਦੇ ਉੱਪਰ ਜਿਹੜਾ ਫੋਰਸ ਬਲ ਤਾਇਨਾਤ ਹੈ। ਹਾਲਾਂਕਿ ਜਿਹੜਾ ਅੰਦਰ ਜਾਣ ਦੀ ਕੋਈ ਜਾਂ ਉਹਨਾਂ ਦੀ ਕਵਰੇਜ ਕਰਨ ਦੀ ਕੋਈ ਪਰਮਿਸ਼ਨ ਨਹੀਂ, ਫਿਰ ਵੀ ਕੋਸ਼ਿਸ਼ ਜਿਹੜੀ ਉਹ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਤੇ ਕਿ ਜਿੰਨਾ ਕੁ ਵਿਜ਼ੂਅਲ ਆਉਂਦਾ ਹੋਇਆ ਦਿਖਾਉਣ ਦੀ ਕੋਸ਼ਿਸ਼ ਵੀ ਕਿੰਨੇ ਕੁ ਜਿਹੜੇ ਅੰਦਰ ਫੋਰਸ ਬਲ ਹੋ ਸਕਦਾ ਹੈਗਾ, ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਹੋ ਸਕਦੇ ਨੇ, ਕਿਉਂਕਿ ਇਹ ਇਜਾਜ਼ਤ ਹੀ ਨਹੀਂ ਹੈ ਸਰਕਾਰ ਦੇ ਵੱਲੋਂ ਕਿ ਇਹ ਜਿਹੜੀ ਅਜਿਹੀ ਕੋਈ ਕਿਸੇ ਪ੍ਰਕਾਰ ਦੀ ਜਿਹੜੀ ਉਹ ਕਵਰੇਜ ਕੀਤੀ ਜਾਵੇ ਜਾਂ ਅਜਿਹਾ ਕੁਝ ਦਿਖਾਇਆ ਜਾਵੇ। ਸੋ ਕਿਸਾਨ ਆਗੂਆਂ ਨੇ ਜਿਹੜਾ ਕੱਲ੍ਹ ਵੀ ਕਿਹਾ ਸੀ ਕਿ ਮੀਡੀਆ ਜਾ ਕੇ ਨਜ਼ਦੀਕ ਦੇ ਪਿੰਡਾਂ ਦੇ ਵਿੱਚ ਕਵਰੇਜ ਕਰੇ, ਤਾਂ ਇਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਮੀਡੀਆ ਦੇ ਉੱਪਰ ਵੀ ਦਬਾਅ ਬਣਾਇਆ ਗਿਆ ਕਿ ਜਿੱਥੋਂ ਵੀ ਕਿਤੇ ਕੋਈ ਵੀਡੀਓ ਬਣੀ ਤਾਂ ਇਹਨੂੰ ਡਿਲੀਟ ਕੀਤਾ ਜਾਵੇ। ਤਾਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਉਹ ਡਿਲੀਟ ਵੀ ਕਰਵਾ ਦਿੱਤੀਆਂ ਗਈਆਂ। ਤਾਂ ਹੁਣ ਇੱਕ ਜਿਹੜੀ ਖਬਰ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਹੜੇ ਲੋਕ ਇੱਥੋਂ ਨਜ਼ਦੀਕ ਹੀ ਮੋਰਚੇ ਤੋਂ ਨੈਸ਼ਨਲ ਹਾਈਵੇ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਦੇ ਉੱਪਰ ਜਿਹੜਾ ਉਹ ਦਿੱਲੀ ਨੂੰ ਜਾਂਦੇ ਸੀ, ਜੋ ਇੱਥੋਂ ਚੜ੍ਹਿਆ ਕਰਦੇ ਸੀ, ਮੋਰਚੇ ਦੇ ਬਿਲਕੁਲ ਉਹ ਨਜ਼ਦੀਕ ਹੈ। ਸੋ ਉਸ ਦੇ ਉੱਪਰ ਵੀ ਜਿਹੜੀ ਤਿੰਨ ਲੇਅਰ ਦੀ ਬੈਰੀਕੇਡਿੰਗ ਜਿਹੜੀ ਉਹ ਸਰਕਾਰ ਦੇ ਵੱਲੋਂ ਕਰ ਦਿੱਤੀ ਗਈ ਹੈਗੀ, ਉਸ ਨੂੰ ਬਿਲਕੁਲ ਹੀ ਬੰਦ ਕਰ ਦਿੱਤਾ ਗਿਆ ਹੈਗਾ। ਹੁਣ ਜੇਕਰ ਤੁਸੀਂ ਇਸ ਪਾਸੇ ਨੂੰ ਆਉਣ ਦੀ ਸੋਚ ਰਹੇ ਹੋ ਤਾਂ ਤੁਸੀਂ ਇਸ ਪਾਸੇ ਜਿਹੜਾ ਆਉਣ ਦੀ ਖੇਚਲਾ ਨਾ ਕਰਿਓ, ਕਿਉਂਕਿ ਇਹ ਹੁਣ ਰੋਡ ਸਰਕਾਰ ਦੇ ਵੱਲੋਂ ਜਿਹੜਾ ਉਹ ਬਿਲਕੁਲ ਬੰਦ ਕਰ ਦਿੱਤਾ ਗਿਆ। ਹਾਲਾਂਕਿ ਕਿਸਾਨਾਂ ਦਾ ਕੋਈ ਉਸ ਦੇ ਉੱਪਰ ਜਾਣ ਦਾ ਕੋਈ ਪਲਾਨ ਨਹੀਂ ਹੈ, ਨਾ ਹੀ ਉਹਦੇ ਉੱਪਰ ਕਿਸਾਨਾਂ ਦਾ ਕੋਈ ਪਲਾਨ ਹੈ ਕਿ ਉੱਥੇ ਜਾ ਕੇ ਕਿਸਾਨ ਬੈਠਣ। ਫਿਰ ਵੀ ਜਿਹੜਾ ਜਨਤਕ ਤੌਰ 'ਤੇ ਲੋਕਾਂ ਨੂੰ ਜਿਹੜਾ ਉਹ ਪਰੇਸ਼ਾਨ ਕੀਤਾ ਜਾ ਰਿਹਾ। ਹੁਣ ਅਸੀਂ ਜਿਹੜੇ ਤੁਹਾਨੂੰ ਕੁਝ ਸ਼ਾਟ ਜਿਹੜੇ ਉੱਧਰੋਂ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਹੰਸਡਹਿਰ ਪਿੰਡ ਦੇ ਵਿੱਚ ਤਾਂ ਜਿਹੜੀ ਫੋਰਸ ਮੌਜੂਦ ਹੀ ਹੈ, ਪਰ ਇਸ ਤੋਂ ਇਲਾਵਾ ਹੋਰ ਪੰਜਾਬ ਹਰਿਆਣੇ ਦੇ ਹੋਰ ਛੋਟੇ-ਮੋਟੇ ਜਿੰਨੇ ਵੀ ਬਾਰਡਰ ਲੱਗਦੇ ਨੇ, ਛੋਟੀਆਂ ਸੜਕਾਂ ਨੇ, ਉਹਨਾਂ ਦੇ ਉੱਪਰ ਜਿਹੜੇ ਉਹ ਫੋਰਸ ਬਲ ਬਿਠਾਏ ਹੋਏ ਨੇ। ਹੋਰ ਵੀ ਨਜ਼ਦੀਕ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਲਗਾਤਾਰ ਫੋਰਸ ਬਲ ਬਿਠਾ ਦਿੱਤਾ ਗਿਆ ਹੈਗਾ। ਇਸ ਦੇ ਕਈ ਕਾਰਨ ਜਿਹੜੇ ਹੋ ਸਕਦੇ ਨੇ। ਇੱਕ ਕਾਰਨ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਤਕਰੀਬਨ ਅੱਜ 26ਵਾਂ ਦਿਨ ਹੈਗਾ ਉਹਨਾਂ ਦਾ, ਉਹਨਾਂ ਦੇ ਮਰਨ ਵਰਤ ਤੋਂ ਬਾਅਦ ਜੇਕਰ ਉਹਨਾਂ ਨੂੰ ਕੁਝ ਹੁੰਦਾ ਹੈਗਾ ਤਾਂ ਕਰਕੇ ਕੋਈ ਜਿਹੜਾ ਗੱਲਬਾਤ ਨਾ ਵਧੇ ਜਾਂ ਕੋਈ ਹੰਗਾਮਾ ਨਾ ਹੋਵੇ, ਤਾਂ ਕਰਕੇ ਜਿਹੜੀ ਇਹ ਫੋਰਸ ਬਲ ਵੀ ਬਿਠਾਇਆ ਜਾ ਸਕਦਾ। ਦੂਜਾ ਕਾਰਨ, ਕਿਉਂਕਿ ਲਗਾਤਾਰ ਸਰਕਾਰ ਕਿਸਾਨਾਂ ਦੀ ਗੱਲ ਨਹੀਂ ਸੁਣ ਰਹੀ ਹੈਗੀ। ਸ਼ਾਇਦ ਮੋਰਚੇ ਦੇ ਵਿੱਚੋਂ ਵਾਰ-ਵਾਰ ਕਿਸਾਨਾਂ ਦਾ ਆਗੂਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਚੱਕਣ ਦੀ ਜਿਹੜੀ ਉਹ ਕੋਸ਼ਿਸ਼ ਵੀ ਕੀਤੀ ਜਾ ਸਕਦੀ ਹੈ। ਸ਼ਾਇਦ ਤਾਂ ਕਰਕੇ ਕੋਈ ਰਾਤ ਨੂੰ ਆਪਰੇਸ਼ਨ ਵੀ ਜਿਹੜਾ ਇਹਨਾਂ ਫੋਰਸਾਂ ਦੇ ਵੱਲੋਂ ਦੇਖ ਕੇ ਜਿਹੜਾ ਉਹ ਕੀਤਾ ਜਾ ਸਕਦਾ ਹੈ, ਤਾਂ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੋਂ ਲਿਜਾ ਕੇ ਕਿਸੇ ਹਸਪਤਾਲ ਦੇ ਵਿੱਚ ਜਿਹੜਾ ਇਲਾਜ ਕਰਵਾਇਆ ਜਾ ਸਕੇ, ਕਿਉਂਕਿ ਇਸ ਦੇ ਉੱਪਰ ਲਗਾਤਾਰ ਸੁਪਰੀਮ ਕੋਰਟ ਵੀ ਸਖਤ ਹੈਗੀ। ਪੰਜਾਬ ਸਰਕਾਰ, ਹਰਿਆਣਾ ਸਰਕਾਰ ਨੂੰ ਹਦਾਇਤਾਂ ਦਿੱਤੀਆਂ ਜਾ ਚੁੱਕੀਆਂ ਨੇ ਕਿ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜਿਹੜਾ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਦਿੱਤਾ ਜਾਵੇ ਤੇ ਨਾਲ ਉਹਨਾਂ ਨਾਲ ਗੱਲ ਕੀਤੀ ਜਾਵੇ ਕਿ ਉਹਨਾਂ ਦੇ ਧਰਨੇ ਦੀ ਥਾਂ ਬਦਲੀ ਜਾਵੇ, ਉਹਨਾਂ ਦਾ ਜਾਂ ਧਰਨਾ ਮੁਲਤਵੀ ਕਰਾਇਆ ਜਾਵੇ। ਤਾਂ ਵਾਰ-ਵਾਰ ਅਜਿਹੀਆਂ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਸੁਪਰੀਮ ਕੋਰਟ ਵੀ ਜਿਹੜਾ ਕਿਸਾਨਾਂ ਦੇ ਧਰਨੇ ਦੇ ਉੱਪਰ ਲਗਾਤਾਰ ਨਜ਼ਰ ਰੱਖੀ ਹੋਈ ਹੈ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਸੁਪਰੀਮ ਕੋਰਟ ਵੀ ਜਿਹੜਾ ਸਖਤੀ ਦਿਖਾ ਰਿਹਾ ਹੈਗਾ, ਤਾਂ ਕਰਕੇ ਜਿਹੜਾ ਹੁਣ ਫੋਰਸਾਂ ਦੀ ਤੈਨਾਤੀ ਵਧਾ ਦਿੱਤੀ ਗਈ ਹੈਗੀ। ਸੋ ਦੇਖਣਾ ਇਹ ਹੋਵੇਗਾ ਕਿ ਹੁਣ ਜਿਹੜਾ ਅੱਗੇ ਇਹਨਾਂ ਫੋਰਸਾਂ ਦਾ ਕੀ ਐਕਸ਼ਨ ਹੋਊਗਾ ਤੇ ਕਿਸਾਨ ਕਿਸ ਤਰੀਕੇ ਦੇ ਨਾਲ ਆਪਣਾ ਜਿਹੜਾ ਉਹ ਬਚਾਅ ਕਰ ਸਕਣਗੇ। ਸੋ ਇਸ ਟਾਈਮ ਜਿਹੜਾ ਅਸੀਂ ਹੰਸ ਡਹਿਰ ਪਿੰਡ ਦੇ ਵਿੱਚ ਮੌਜੂਦ ਆਂਗੇ, ਉੱਥੋਂ ਤੁਹਾਨੂੰ ਜਿਹੜੀ ਇਹ ਪੂਰੀ ਜਾਣਕਾਰੀ ਦਿੱਤੀ ਹੈ। ਸੋ ਜਾਣਕਾਰੀ ਨੂੰ ਜਿਹੜਾ ਸਾਂਝੀ ਕਰਿਓ ਤਾਂ ਜੋ ਆਉਣ ਜਾਣ ਵਾਲਿਆਂ ਨੂੰ ਵੀ ਪਰੇਸ਼ਾਨੀ ਨਾ ਹੋਵੇ ਤੇ ਜਿਹੜੇ ਲੋਕ ਇਸ ਮੋਰਚੇ ਦੇ ਬਾਰੇ ਕੀ ਜਿਹੜੀ ਨਵੀਂ ਤਾਜ਼ੀ ਅਪਡੇਟ ਦੇਖਣਾ ਚਾਹੁੰਦੇ ਨੇ, ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਅੱਜ ਦੀ ਸਥਿਤੀ ਇਸ ਦੀ ਮੋਰਚੇ ਦੀ ਬਣੀ ਹੋਈ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਹੋਰ ਨਵੀਆਂ ਜਿਹੜੀਆਂ ਮੋਰਚੇ ਦੀਆਂ ਜਾਣਕਾਰੀਆਂ ਦੇ ਲਈ ਸਾਡੇ ਨਾਲ ਜੁੜੇ ਰਹੋ।